ਫੇਰ ਮੌਜੂਦਾ ਜਥੇਦਾਰ ਸਾਹਿਬ ਤੇ ਕਹਿੰਦੇ ਦਬਾਅ ਪਾ ਰਹੇ ਵੀ ਇਹ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਤਾਂ ਬੜੀ ਕਾਮਯਾਬ ਹੋ ਰਹੀ ਹੈ, ਸਾਡਾ ਤਾਂ ਥੱਲੋਂ ਕੈਡਰ ਖਿਸਕ ਰਿਹਾ, ਜਗ੍ਹਾ ਜਗ੍ਹਾ ਇਕੱਠ ਹੋ ਰਿਹਾ, ਤੇ ਤੂੰ ਇਸ ਭਰਤੀ ਕਮੇਟੀ ਤੇ ਪਾਬੰਦੀ ਲਾ। ਕਿ ਰੱਬ ਨਾ ਕਰੇ ਜੇਕਰ ਬੌਖਲਾਈ ਹੋਈ ਭਗੌੜੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦਾ ਇਸਤੇਮਾਲ ਕਰਕੇ ਸਾਡੇ ਕਾਫਲੇ ਦੇ ਸਾਹਮਣੇ ਦੀਵਾਰ ਖੜੀ ਕਰਨ ਦਾ ਯਤਨ ਕਰਦੀ ਹੈ, ਸਾਡੇ ਰਾਹ ਨੂੰ ਰੋਕਣ ਦਾ ਯਤਨ ਕਰਦੀ ਹੈ, ਤੇ ਸਾਨੂੰ ਫਿਰ ਦੂਸਰਾ ਰਸਤਾ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਨਾਲ ਨਾਲ ਧਿਆਨ 'ਚ ਰੱਖਣਾ ਪਵੇਗਾ। ਅਸੀਂ ਹੁਣ ਤੁਰ ਪਏ ਹਾਂ, ਰੁਕਣਾ ਤਾਂ ਹੈ ਨਹੀਂ। ਜੇ ਤੁਸੀਂ ਸਾਡੇ ਰਸਤੇ ਦੇ ਵਿੱਚ ਦੀਵਾਰ ਖੜੀ ਕਰਨ ਦਾ ਯਤਨ ਕੀਤਾ ਤੇ ਅਸੀਂ ਇਸ ਰਸਤੇ ਨਾਲੋਂ ਵਧੀਆ ਰਸਤਾ ਅਖਤਿਆਰ ਕਰਾਂਗੇ, ਇਹ ਗੱਲ ਸੋਚ। ਤੇ ਜੇ ਤੁਸੀਂ ਸੋਚਦੇ ਹੋ ਨਾ ਵੀ ਪਾਬੰਦੀ ਲਵਾ ਕੇ ਅਸੀਂ ਰੁਕ ਜਾਂਗੇ, ਸਾਡਾ ਕਾਫਲਾ ਰੁਕ ਜੂਗਾ, ਇਹ ਭੁੱਲ ਜਾਓ, ਇਹ ਨਹੀਂ ਰੁਕਣਾ। ਹੁਣ ਇਹ ਚੱਲ ਪਿਆ ਕਾਫਲਾ, ਇਹ ਰੁਕਣਾ ਨਹੀਂ ਹੈ, ਇਹ ਤਾਂ ਐਵੇਂ ਪੰਜਾਂ ਦੀ ਅਗਵਾਈ 'ਚ ਚੱਲਦਾ ਹੀ ਰਹੂਗਾ ਔਰ ਅਸੀਂ ਕਾਮਯਾਬ ਹੋਵਾਂਗੇ। ਕਿਉਂ? ਕਿਉਂਕਿ ਅਸੀਂ ਦਰਦ ਲੈ ਕੇ ਚੱਲੇ। ਕੋਈ ਸੱਤਾ ਪ੍ਰਾਪਤ ਕਰਨਾ ਸਾਡਾ ਮਿਸ਼ਨ ਨਹੀਂ ਹੈ। ਸਰਕਾਰ ਬਣਾਵਾਂਗੇ, ਸਰਕਾਰ ਬਣਾ ਕੇ ਫਿਰ ਅਸੀਂ ਠੇਕੇ ਦਿਆ ਕਰਾਂਗੇ ਰੇਤੇ ਦੇ, ਬਜਰੀ ਦੇ, ਇਹ ਸਾਡਾ ਮਕਸਦ ਨਹੀਂ ਹੈ। ਸਾਡਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਪੰਜਾਬ ਨੂੰ ਬਚਾਉਣਾ ਹੈ।
ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਮੁੜ ਇੱਕ ਵਾਰ ਫਿਰ ਪੇਚ ਫਸਦਾ ਦਿਖਾਈ ਦੇ ਰਿਹਾ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਸ ਤਰ੍ਹਾਂ ਦੋ ਦਸੰਬਰ ਤੋਂ ਬਾਅਦ ਜੋ ਖਲਾਅ ਪਿਆ ਸੀ, ਉਸ ਦੀ ਭਰਪਾਈ ਹਾਲੇ ਤੱਕ ਨਹੀਂ ਹੋਈ ਤੇ ਹੁਣ ਇੱਕ ਵੱਡਾ ਬਿਆਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਵਾਲਾ ਗਰੁੱਪ ਹੈ, ਉਹ ਉਹਨਾਂ ਦੇ ਵੱਲੋਂ ਲਗਾਤਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਕਿ ਉਹ ਜਿਹੜੀ ਭਰਤੀ ਕਮੇਟੀ ਹੈ ਉਸ ਦੇ ਉੱਤੇ ਰੋਕ ਲਗਾਵੇ। ਇਸ ਨੂੰ ਲੈ ਕੇ ਉਹਨਾਂ ਨੇ ਜਿੱਥੇ ਕਰੜੇ ਸ਼ਬਦੀ ਵਾਰ ਸੁਖਬੀਰ ਬਾਦਲ ਜਾਂ ਫਿਰ ਕਹਿ ਲਈਏ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੀਤੇ ਨੂੰ, ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਉਦੋਂ ਉਹਨਾਂ ਦੇ ਵੱਲੋਂ ਇਹ ਦੋ ਦਸੰਬਰ ਵਾਲਾ ਹੁਕਮਨਾਮਾ ਮੰਨ ਲਿਆ ਜਾਂਦਾ ਤਾਂ ਮੁੜ ਅਕਾਲੀ ਦਲ ਦੀ ਸੁਰਜੀਤੀ ਹੋ ਸਕਦੀ ਸੀ, ਪਰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇਹ ਵੀ ਚੇਤਾਵਨੀ ਕਰ ਦਿੱਤੀ ਹੈ ਕਿ ਉਹ ਦਬਾਅ ਪਾਉਣ, ਰੋਕ ਦੇਣ, ਪਰ ਹੁਣ ਜਿਹੜਾ ਭਰਤੀ ਕਮੇਟੀ ਨੂੰ ਪੰਜਾਬ ਦੇ ਲੋਕਾਂ ਦਾ, ਵੋਟਰਾਂ ਦਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ, ਹੁਣ ਇਹ ਰੁਕਣ ਦਾ ਨਾਮ ਨਹੀਂ ਲਵੇਗਾ। ਜੇਕਰ ਬਹੁਤੀ ਜ਼ਿਆਦਾ ਉਹਨਾਂ ਦੇ ਵੱਲੋਂ ਕੀਤਾ ਜਾਵੇ ਤਾਂ ਅਸੀਂ ਅਗਲੀ ਜਿਹੜੀ ਕਾਰਵਾਈ ਹੈ ਜਾਂ ਫਿਰ ਅਗਲਾ ਐਕਸ਼ਨ ਹੈ, ਅਸੀਂ ਉਹ ਵੀ ਕਰਾਂਗੇ। ਹੋਰ ਕੀ ਕੁਝ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕਿਹਾ ਗਿਆ, ਆਓ ਤੁਸੀਂ ਸੁਣੋ।
ਤੇ ਮੈਨੂੰ ਜਾਣਕਾਰੀ ਮਿਲੀ ਹੈ ਹੁਣ ਫੇਰ ਮੌਜੂਦਾ ਜਥੇਦਾਰ ਸਾਹਿਬ ਦੇ ਕਹਿੰਦੇ ਦਬਾਅ ਪਾ ਰਹੇ ਵੀ ਇਹ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਤਾਂ ਬੜੀ ਕਾਮਯਾਬ ਹੋ ਰਹੀ ਹੈ, ਸਾਡਾ ਤਾਂ ਥੱਲੋਂ ਕੈਡਰ ਖਿਸਕ ਰਿਹਾ, ਜਗ੍ਹਾ ਜਗ੍ਹਾ ਇਕੱਠ ਹੋ ਰਿਹਾ, ਤੇ ਤੂੰ ਇਸ ਭਰਤੀ ਕਮੇਟੀ ਤੇ ਪਾਬੰਦੀ ਲਾ। ਹੁਣ ਪਤਾ ਨਹੀਂ ਉਹ ਲਾਉਂਦੇ ਐ ਨਹੀਂ ਲਾਉਂਦੇ, ਦਬਾਅ ਚ ਆਉਂਦੇ ਐ ਨਹੀਂ ਆਉਂਦੇ, ਇਹ ਤਾਂ ਵੱਖਰਾ ਵਿਸ਼ਾ ਹੈ। ਪਰ ਮੈਨੂੰ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਫੋਰਸ ਕੀਤਾ ਜਾ ਰਿਹਾ, ਦਬਾਅ ਪਾਇਆ ਜਾ ਰਿਹਾ, ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ। ਔਰ ਕਿਸ ਤਰ੍ਹਾਂ ਦਬਾਅ ਪੈਂਦਾ ਹੁੰਦਾ ਹੈ ਮੈਂ ਬਾਖੂਬੀ ਜਾਣਦਾ।
ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਇਹਨੂੰ ਕੈਂਸਲ ਕਰ ਦਿਓ, ਉਹਨੂੰ ਰੱਦ ਕਰ ਦਿਓ, ਕਰ ਦਿਓ ਰੱਦ ਕਰ ਦਿਓ। ਸ੍ਰੀ ਅਕਾਲ ਤਖਤ ਸਾਹਿਬ ਦਾ ਜੇ ਇਸਤੇਮਾਲ ਆਪਣੀ ਰਾਜਸੀ ਹੋਂਦ ਨੂੰ ਬਚਾਉਣ ਦੇ ਲਈ ਕਰੋਗੇ ਤੇ ਉਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ। ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਤੰਦੂਰ ਨਹੀਂ ਹੈ। ਮੈਂ ਹਮੇਸ਼ਾ ਹੀ ਇਹ ਕਹਿੰਦਾ ਹੁੰਦਾ ਸੀ, ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ, ਮੈਂ ਹਮੇਸ਼ਾ ਹੀ ਕਹਿੰਦਾ ਸੀ ਕਿ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੰਦੂਰ ਨਹੀਂ ਬਣਨ ਦੇਣਾ, ਤੁਹਾਨੂੰ ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ, ਸਿਆਸੀ ਰੋਟੀਆਂ ਨਹੀਂ ਲਾਉਣ ਦੇਣੀਆਂ। ਜਿੱਦਾਂ ਆ ਬੈਠੇ ਨੇ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ, ਜਦੋਂ ਇਹ ਦਰਖਾਸਤ ਲੈ ਕੇ ਆਏ ਸੀ ਲੀਡਰਸ਼ਿਪ, ਤੇ ਮੈਨੂੰ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਪੁੱਛਿਆ ਕੀ ਕਰਨਾ ਚਾਹੀਦਾ। ਮੈਂ ਕਿਹਾ ਬਿਲਕੁਲ ਇਹ ਮਾਮਲਾ ਜਿਹੜਾ ਲੈਣਾ ਨਹੀਂ ਚਾਹੀਦਾ। ਉਦੋਂ ਵੀ ਮੈਂ ਗੱਲ ਕਹੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੰਦੂਰ ਨਹੀਂ ਹੈ, ਇੱਥੇ ਕੋਈ ਧਿਰ ਹੋਵੇ ਇਹਨੂੰ ਸਿਆਸੀ ਰੋਟੀਆਂ ਸੇਕਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਮੈਂ ਇਸ ਮਤ ਦਾ ਸੀ, ਪਰ ਅਕਾਲ ਪੁਰਖ ਨੂੰ ਮਨਜ਼ੂਰ ਸੀ, ਪਰਮੇਸ਼ਵਰ ਚਾਹੁੰਦਾ ਸੀ, ਗੁਰੂ ਚਾਹੁੰਦਾ ਸੀ ਕਿ ਇਹ ਸਾਰਾ ਸਬਬ ਜਿਹੜਾ ਹੈ ਉਹ ਰਲੇ ਤੇ ਸਿੱਖਾਂ ਦੀ ਇੱਕ ਵਾਰੀ ਤਾਕਤ ਦਾ ਮੁੜ ਉਭਾਰ ਹੋਵੇ, ਔਰ ਉਹੀ ਹੋਇਆ ਜੋ ਅਕਾਲ ਪੁਰਖ ਚਾਹੁੰਦਾ ਸੀ, ਜੋ ਗੁਰੂ ਚਾਹੁੰਦਾ ਸੀ। ਬੰਦੇ ਦੇ ਚਾਹਣ ਦੇ ਨਾਲ ਕੁਝ ਨਹੀਂ ਹੁੰਦਾ। ਅੱਜ ਅਸੀਂ ਕਾਮਯਾਬੀ ਵੱਲ ਵਧ ਰਹੇ ਹਾਂ, ਜਗ੍ਹਾ ਜਗ੍ਹਾ ਇਕੱਠ ਹੋ ਰਹੇ ਹੋ, ਤੁਸੀਂ ਉਹਨਾਂ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ। ਮੈਂ ਇੱਕ ਗੱਲ ਫੇਰ ਕਹਿਣੀ ਚਾਹੁੰਦਾ, ਜੇ ਪੰਜਾਬ ਨੂੰ ਬਚਾਉਣਾ ਤੇ ਹਰ ਪੰਜਾਬੀ ਇਸ ਮੁਹਿੰਮ ਦਾ ਹਿੱਸਾ ਬਣੇ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ। ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਬਚ ਗਿਆ ਤੇ ਤੁਹਾਡਾ ਘਰ ਵੀ ਬਚ ਜੂਗਾ, ਤੇ ਜੇ ਪੰਜਾਬ ਨਾ ਨਾ ਬਚਿਆ ਤੇ ਫਿਰ ਤੁਸੀਂ ਆਪਣੇ ਘਰ ਵੀ ਬਚਾ ਕੇ ਦਿਖਾਇਓ। ਜਿਹੜੇ ਕਹਿੰਦੇ ਆ ਨਾ ਸਾਡੀ ਲੜਾਈ ਨਹੀਂ ਹੈ, ਜਿਹੜੇ ਕਹਿੰਦੇ ਸਾਡੀ ਲੜਾਈ ਨਹੀਂ ਹੈ ਇਹ, ਚਾਹੇ ਪਾਣੀਆਂ ਦਾ ਮਸਲਾ ਹੈ, ਭਾਸ਼ਾ ਦਾ ਮਸਲਾ ਹੈ, ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ, ਯੂਨੀਵਰਸਿਟੀ ਦਾ ਮਸਲਾ ਹੈ, ਜ਼ਮੀਨਾਂ ਦਾ ਮਸਲਾ ਹੈ, ਖੇਤੀ ਦਾ ਮਸਲਾ ਹੈ, ਵਪਾਰ ਦਾ ਮਸਲਾ ਹੈ, ਦੁਕਾਨਦਾਰੀ ਦਾ ਮਸਲਾ ਹੈ, ਮਜ਼ਦੂਰੀ ਦਾ ਮਸਲਾ ਹੈ। ਜਿਹੜੇ ਕਹਿੰਦੇ ਆ ਨਾ ਕਿ ਮਜ਼ਦੂਰੀ ਦਾ ਮਸਲਾ ਕੇਵਲ ਮਜ਼ਦੂਰਾਂ ਦਾ ਹੈ, ਸਾਡਾ ਨਹੀਂ ਹੈ। ਕਿਸਾਨੀ ਦਾ ਮਸਲਾ ਕੇਵਲ ਕਿਸਾਨਾਂ ਦਾ ਹੈ, ਸਾਡਾ ਨਹੀਂ ਹੈ। ਟ੍ਰੇਡ ਦਾ ਮਸਲਾ ਜਿਹੜਾ ਕੇਵਲ ਵਪਾਰੀਆਂ ਦਾ ਹੈ, ਸਾਡਾ ਨਹੀਂ ਹੈ। ਦੁਕਾਨਦਾਰੀ ਦਾ ਮਸਲਾ ਦੁਕਾਨਦਾਰਾਂ ਦਾ ਹੈ, ਸਾਡਾ ਨਹੀਂ ਹੈ। ਉਜੜ ਜਾਓਗੇ, ਤੁਹਾਨੂੰ ਇਕੱਠੇ ਹੋਣਾ ਪਏਗਾ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਵਪਾਰੀ ਹੈ। ਜਿੰਨਾ ਚਿਰ ਇਹ ਸਾਰੇ ਅਸੀਂ ਇਕੱਠੇ ਨਹੀਂ ਨਾ ਹੁੰਦੇ ਧਰਮਾਂ ਤੋਂ ਉੱਪਰ ਉੱਠ ਕੇ, ਓਨਾ ਚਿਰ ਅਸੀਂ ਪੰਜਾਬ ਨੂੰ ਬਚਾ ਨਹੀਂ ਸਕਾਂਗੇ।
ਤੇ ਜੇ ਅਸੀਂ ਪੰਥ ਦੀ ਗੱਲ ਕਰੀਏ ਤੇ ਜਿੰਨਾ ਚਿਰ ਅਸੀਂ ਸਾਰੇ ਸਿੱਖ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਇਕੱਠੇ ਨਹੀਂ ਹੁੰਦੇ, ਅਸੀਂ ਪੰਥਕ ਪਰੰਪਰਾਵਾਂ ਨੂੰ ਵੀ ਬਚਾ ਨਹੀਂ ਸਕਾਂਗੇ। ਸਾਡੇ ਤੇ ਦੋਹਰੀ ਜ਼ਿੰਮੇਵਾਰੀ ਹੈ, ਸਾਡੇ ਤੇ ਦੋਹਰੀ ਜ਼ਿੰਮੇਵਾਰੀ। ਦੋਹਰੀ ਜ਼ਿੰਮੇਵਾਰੀ ਕਿਵੇਂ ਹੈ? ਅਸੀਂ ਪੰਥਕ ਪਰੰਪਰਾਵਾਂ ਵੀ ਬਚਾਉਣੀਆਂ ਨੇ ਔਰ ਪੰਜਾਬ ਵੀ ਬਚਾਉਣਾ ਹੈ। ਕਿ ਰੱਬ ਨਾ ਕਰੇ ਜੇਕਰ ਬੌਖਲਾਈ ਹੋਈ ਭਗੌੜੀ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ ਦਾ ਇਸਤੇਮਾਲ ਕਰਕੇ ਸਾਡੇ ਕਾਫਲੇ ਦੇ ਸਾਹਮਣੇ ਦੀਵਾਰ ਖੜੀ ਕਰਨ ਦਾ ਯਤਨ ਕਰਦੀ ਹੈ, ਸਾਡੇ ਰਾਹ ਨੂੰ ਰੋਕਣ ਦਾ ਯਤਨ ਕਰਦੀ ਹੈ, ਤੇ ਸਾਨੂੰ ਫਿਰ ਦੂਸਰਾ ਰਸਤਾ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਨਾਲ ਨਾਲ ਧਿਆਨ 'ਚ ਰੱਖਣਾ ਪਵੇਗਾ, ਕਿਉਂਕਿ ਅਸੀਂ ਤੁਰ ਪਏ ਹਾਂ, ਰੁਕਣਾ ਤਾਂ ਹੈ ਨਹੀਂ। ਅਸੀਂ ਹੁਣ ਤੁਰ ਪਏ ਹਾਂ, ਰੁਕਣਾ ਤਾਂ ਹੈ ਨਹੀਂ। ਜੇ ਤੁਸੀਂ ਸਾਡੇ ਰਸਤੇ ਦੇ ਵਿੱਚ ਦੀਵਾਰ ਖੜੀ ਕਰਨ ਦਾ ਯਤਨ ਕੀਤਾ ਤੇ ਅਸੀਂ ਇਸ ਰਸਤੇ ਨਾਲੋਂ ਵਧੀਆ ਰਸਤਾ ਅਖਤਿਆਰ ਕਰਾਂਗੇ, ਇਹ ਗੱਲ ਸੋਚ ਲਓ। ਤੇ ਜੇ ਤੁਸੀਂ ਸੋਚਦੇ ਹੋ ਨਾ ਵੀ ਪਾਬੰਦੀ ਲਵਾ ਕੇ ਅਸੀਂ ਰੁਕ ਜਾਂਗੇ, ਸਾਡਾ ਕਾਫਲਾ ਰੁਕ ਜੂਗਾ, ਇਹ ਭੁੱਲ ਜਾਓ, ਇਹ ਨਹੀਂ ਰੁਕਣਾ। ਹੁਣ ਇਹ ਚੱਲ ਪਿਆ ਕਾਫਲਾ, ਇਹ ਰੁਕਣਾ ਨਹੀਂ ਹੈ, ਇਹ ਤਾਂ ਐਵੇਂ ਪੰਜਾਂ ਦੀ ਅਗਵਾਈ 'ਚ ਚੱਲਦਾ ਹੀ ਰਹੂਗਾ ਔਰ ਅਸੀਂ ਕਾਮਯਾਬ ਹੋਵਾਂਗੇ। ਕਿਉਂ? ਕਿਉਂਕਿ ਅਸੀਂ ਦਰਦ ਲੈ ਕੇ ਚੱਲੇ ਹਾਂ, ਦਰਦ ਲੈ ਕੇ। ਕੋਈ ਸੱਤਾ ਪ੍ਰਾਪਤ ਕਰਨਾ ਸਾਡਾ ਮਿਸ਼ਨ ਨਹੀਂ ਹੈ ਵੀ ਸਰਕਾਰ ਬਣਾਵਾਂਗੇ, ਸਰਕਾਰ ਬਣਾ ਕੇ ਫਿਰ ਅਸੀਂ ਠੇਕੇ ਦਿਆ ਕਰਾਂਗੇ ਰੇਤੇ ਦੇ, ਬਜਰੀ ਦੇ। ਇਹ ਸਾਡਾ ਮਕਸਦ ਨਹੀਂ ਹੈ। ਸਾਡਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਲਈ ਲੜਨਾ, ਪੰਜਾਬ ਲਈ ਭਿੜਨਾ ਹੈ, ਇਸ ਤੋਂ ਵੱਧ ਕਿ ਕੁਝ ਵੀ ਨਹੀਂ।
ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਦੋ ਦਸੰਬਰ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਜੋ ਨਿਘਾਰ ਲਗਾਤਾਰ ਆਇਆ ਸੀ, ਉਸ ਨੂੰ ਉੱਚਾ ਚੁੱਕਣ ਦੇ ਲਈ ਜੋ ਦੋ ਦਸੰਬਰ ਨੂੰ ਫੈਸਲੇ ਲਏ ਗਏ ਸੀ, ਉਸ ਤੋਂ ਬਾਅਦ ਵੱਡਾ ਖਲਾਅ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈ ਚੁੱਕਿਆ ਹੈ। ਤੇ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕੀ ਸਿੱਖ ਵੋਟ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਜਿਹੜੀ ਹੋਰ ਧਿਰਾਂ ਨੇ, ਹੋਰ ਪਾਰਟੀਆਂ ਨੇ ਇੱਕ ਮੰਚ ਦੇ ਉੱਤੇ ਹੋਣਗੀਆਂ, ਜਾਂ ਫਿਰ ਇਸੇ ਤਰ੍ਹਾਂ ਇਹਨਾਂ ਆਪੋ ਪਾਰ ਜਿਹੜੀ ਹੋਈ ਚੁੱਕੀ ਪਾਰਟੀ ਦਾ ਫਾਇਦਾ ਕਿਹੜੀ ਪਾਰਟੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਲੈਣਗੀਆਂ। ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।